ਖੈਰ, ਇੱਕ ਚੀਜ਼ ਤਾਂ ਮੈਂ ਕਹੂੰਗਾ ਕਿ ਇੱਕ ਜ਼ਿੰਮੇਵਾਰੀ ਦਾ ਬੜਾ ਇਹਸਾਸ ਹੋਇਆ ਵਰਦੀ ਪਾ ਕੇ। ਕਈ ਵਾਰੀ ਨਾ ਤੁਸੀਂ ਵੀ ਕਰਦੇ ਹੋ, ਮੀਡੀਆ ਵੀ ਪੁਲਿਸ ਨੂੰ ਜਦੀ ਕਹਿਣ ਲੱਗ ਜਾਂਦਾ, ਕਰ ਕੀ ਰਹੀ ਹੈ ਪੁਲਿਸ, ਨਹੀਂ ਕਰ ਰਹੀ, ਪਤਾ ਨਹੀਂ ਕੀ ਹੋ ਗਿਆ।
ਅਸੀਂ ਨਹੀਂ ਕਹਿੰਦੇ।
ਪਰ ਜਦ ਤੁਸੀਂ ਨਹੀਂ ਕਹਿੰਦੇ ਆ, ਚਲੋ ਸਾਰੇ ਤੁਹਾਡੇ ਨਾਲ ਦੇ ਕਹਿੰਦੇ ਹੋਣਗੇ। ਚਲੋ ਕਈ ਵਾਰੀ ਤਾਂ ਕਹਿਣਾ ਬਣਦਾ ਵੀ ਆ, ਜੇ ਉਹ ਪ੍ਰੈਸ਼ਰ ਨਾ ਹੋਵੇ ਤਾਂ ਮੈਂ ਨਹੀਂ ਕਰੇ ਗਲਤ ਕਹਿੰਦਾ, ਉਹਦੇ ਨਾਲ ਥੋੜਾ ਜਿਹਾ ਉਹ ਤਾਂ ਮਤਲਬ ਹੋਰ ਉਹਦੇ ਚ ਰਹਿੰਦੇ ਨੇ ਹਨਾ ਵੀ ਜਲਦੀ ਕਰੀਏ, ਸਾਡੇ ਪਿੱਛੇ ਪ੍ਰੈਸ਼ਰ ਥੋੜਾ ਬਣਦਾ।
ਸਾਡੇ ਆਂਢੀ ਗੁਆਂਢੀ ਬਣਦਾ ਹੂੰ। ਰਹਿੰਦੇ ਨੇ, ਹਾਂ। ਹਾਂ।
ਤੇ ਬਟ ਪੁਲਿਸ ਦੇ ਉੱਤੇ ਮੈਂ ਤਾਂ ਇਹੀ ਮਹਿਸੂਸ ਕੀਤਾ ਕਿ ਇੱਕ ਆਫੀਸਰ ਜਦੋਂ ਕੰਮ ਕਰਦਾ ਹਨਾ, ਉਹਦੇ ਤੇ ਉਹਦੇ ਆਫੀਸਰਾਂ ਦਾ ਵੀ ਜਿਹੜੇ ਉਹਦੇ ਤੋਂ ਉੱਚੇ ਰੈਂਕ ਦੇ ਨੇ, ਉਹ ਵੀ ਉਹਦੇ ਤੇ ਸਾਰਾ ਪ੍ਰੈਸ਼ਰ, ਤੇ ਲੋਕਾਂ ਦਾ ਵੀ ਪ੍ਰੈਸ਼ਰ ਹਨਾ, ਜਿੱਥੇ ਕੋਈ
ਪ੍ਰੈਸ਼ਰ ਪਾਉਂਦੇ ਨੇ। ਹੂੰ।
ਰਿਸਪੌਂਸਿਬਿਲਿਟੀ ਦਾ।
ਵੀ ਜਿਹੜੀ ਮਤਲਬ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਵਾਰਦਾਤ ਹੋ ਗਈ, ਜਿਹੜਾ ਵੀ ਮੌਕੇ ਦਾ ਆਫੀਸਰ ਆ, ਸਭ ਤੋਂ ਪਹਿਲਾਂ ਮਤਲਬ ਉਹਦੇ ਤੇ ਹੀ ਰਿਸਪੌਂਸਿਬਿਲਟੀ ਸਾਰੀ ਆ ਜਾਂਦੀ ਹੈ ਕਿ ਹੁਣ ਇਹਨੂੰ ਸੋਲਵ ਨਹੀਂ ਕਰਨਾ, ਮਤਲਬ ਉਹ ਉਹਦਾ ਕੰਮ ਸ਼ੁਰੂ ਹੋ ਜਾਂਦਾ ਉਦੋਂ ਤੋਂ।
ਹੂੰ। ਹੂੰ। ਹੂੰ।
ਫਿਰ ਮੀਡੀਆ ਦਾ ਪ੍ਰੈਸ਼ਰ ਬਈ ਕਰ ਕੀ ਰਹੀ ਹੈ ਪੁਲਿਸ, ਹਲੇ ਤਾਂ ਕੁਝ ਨਹੀਂ ਕੀਤਾ।